ਕਿੱਲੇ ਚੋਂ ਕੱਢਦੇ ਜੇ। ਪੁੱਗੇ ਤੋਂ ਪੁੱਗੇ ਬਾਬੇ ਨੂੰ ਕਹੋ, ਬਾਬਾ ਜੀ ਇੱਦਾਂ ਇੱਕ ਮੁੱਠੀ ਤੁਹਾਡੇ ਕਣਕ ਦਾ ਦਾਣਾ ਰੱਖਣ ਲੱਗੇ, ਦੋ ਹੀ ਬਣਾ ਕੇ ਵਿਖਾ ਦਿਓ। ਬੋਲੋ ਪਿਆਰਿਓ। ਸੁਣਦੇ ਆ ਨਾ ਲਾਈਵ ਘਰਾਂ 'ਚ ਵੀ, ਜਿਹੜਾ ਕੋਈ ਬਾਬੇ ਦਾ ਚੇਲਾ ਚੇਲੀ ਹੈਗੇ, ਉਹ ਵੀ ਬਾਬਾ ਜੀ ਕਹਿਣ ਵੀ ਆਹ ਚੈਲੰਜ ਆ ਵੀ ਬਾਬਾ ਜੀ ਇੱਕ ਕਣਕ ਦਾ ਦਾਣਾ ਤੁਹਾਡੀ ਮੁੱਠ 'ਚ ਰੱਖਣਾ ਇੱਦਾਂ, ਇਹਦੇ ਦੋ ਦਾਣੇ ਬਣਾ ਦਿਓ ਤੁਸੀਂ, ਦੋ ਦਾਣੇ। ਸਾਰਾ ਕੁਝ ਹੀ ਛੱਡ ਦਾਂਗੇ ਅਸੀਂ, ਪ੍ਰਚਾਰ ਛੱਡ ਦਾਂਗੇ, ਕਵਾਂਗੇ ਅਸੀਂ ਗਲਤ ਬੋਲਦੇ ਰਹੇ ਹਾਂ, ਈਨ ਮੰਨ ਲਾਂਗੇ ਵੀ ਗਲਤੀ ਹੋ ਗਈ ਸਾਡੇ ਕੋਲ, ਇੱਕ ਦਾਣੇ ਤੋਂ ਦੋ ਹੀ ਬਣਾ ਦਿਓ। ਜੇ ਨਹੀਂ ਕਰ ਸਕਦੇ ਫਿਰ ਤੁਹਾਡੇ ਤੋਂ ਵੱਡੀ ਕਰਾਮਾਤ ਸਾਡੀ ਜ਼ਮੀਨ 'ਚ ਆ, ਇੱਥੇ 40 ਕਿਲੋ ਪਾਈਏ ਤੇ 22-23 ਕੁਇੰਟਲ ਕਣਕ ਪੈਦਾ ਕਰਕੇ ਦਿੰਦੀ ਹੈ। ਬੋਲੋ ਪਿਆਰਿਓ। ਸੁੱਕੇ ਪੱਠੇ ਖਾ ਕੇ ਮੱਝ ਰਾਤ ਨੂੰ ਸਵੇਰੇ ਬਾਲਟੀ ਦੁੱਧ ਦੀ ਭਰ ਦਿੰਦੀ ਹੈ, ਸੁੱਕੇ ਪੱਠੇ ਖਾ ਕੇ। ਫਿਰ ਤੁਹਾਡੀਆਂ ਕਰਾਮਾਤਾਂ ਕਾਹਦੀਆਂ? ਇੱਥੇ ਐਡੇ ਐਡੇ ਇਸ਼ਤਿਹਾਰ, ਬਾਬਾ ਜੀ ਨੇ ਪੰਜ ਪੁੱਤ ਲੈ ਕੇ ਦਿੱਤੇ, ਬਾਬਾ ਜੀ ਨੇ ਫਲਾਣੇ ਨੂੰ ਛੇ ਪੁੱਤ ਲੈ ਕੇ ਦਿੱਤੇ। ਬੇਬੇ ਨਾਨਕੀ ਵੇਲੇ ਇਹ ਸ਼ਬਦ ਕਿੱਥੇ ਸੀ ਜੀ? ਬੇਬੇ ਨਾਨਕੀ ਘਰ ਨਾ ਧੀ ਸੀ ਨਾ। ਯਾਰ, ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਹੋ ਤੁਸੀਂ? ਇਹ ਲੋਕ ਨੇ ਜਿਹੜੇ ਇਕੱਲੇ ਪੁੱਤਾਂ ਦਾ ਪ੍ਰਚਾਰ ਕਰਦੇ, ਜਿਨ੍ਹਾਂ ਦੀਆਂ ਵਜ੍ਹਾ ਕਰਕੇ ਅੱਜ ਅੱਧੀ ਅੱਧੀ ਰਾਤ ਸੱਸਾਂ ਨੇ ਗੁੱਟੋਂ ਫੜ ਕੇ ਉਹਨਾਂ ਧੀਆਂ ਨੂੰ ਘਰੋਂ ਬਾਹਰ ਕੱਢਤਾ ਕਿ ਮੇਰੀ 100 ਕਿੱਲਾ ਜ਼ਮੀਨ, ਉਹਦਾ ਵਾਰਸ ਨਹੀਂ ਤੇਰੇ ਕੋਲ ਪੈਦਾ ਹੋਇਆ, ਮੈਂ ਤੈਨੂੰ ਆਪਣੇ ਘਰ ਕਿਉਂ ਰੱਖਾਂ? ਇਹ ਲੋਕ ਨੇ ਗੁਨਾਹਗਾਰ। ਮੁਕੱਦਮੇ ਦਾਇਰ ਉਹਨਾਂ ਤੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਕੇਵਲ ਧਾਰਮਿਕ ਸਥਾਨਾਂ ਤੇ ਪੁੱਤਾਂ ਦੀਆਂ ਅਰਦਾਸਾਂ ਕੀਤੀਆਂ। ਧੀ ਮਾੜੀ ਹੁੰਦੀ ਹੈ ਕਿਤੇ? ਤੁਹਾਡੀ ਬਨੈਣ ਫਟੀ ਹੋਵੇ ਨਾ, ਧੀ ਭਾਵੇਂ ਕਹਿ ਦਾ, ਬਾਪੂ ਪਹਿਲਾਂ ਆਪਣੀਆਂ ਦੋ ਬਨੈਣਾਂ ਲੈ ਕੇ ਆ, ਤੇਰੇ ਕੁੜਤੇ ਵਿੱਚ ਮੋਰੀਆਂ ਨੇ, ਤੂੰ ਆਪਣੇ ਦੋ ਕੁੜਤੇ ਪਜਾਮੇ ਸਵਾ। ਪੁੱਤ ਤੇ ਟਾਵਾਂ ਹੀ ਕਹਿੰਦਾ, ਉਹ ਕਹਿੰਦਾ ਮੈਨੂੰ ਐਡੀਡਾਸ ਦੇ ਬੂਟ ਪਹਿਲਾਂ ਲੈ ਕੇ ਦੇ, ਤੇਰੇ ਪਜਾਮੇ ਨੂੰ ਮੈਂ ਕੀ ਕਰਨਾ? ਕੋਈ ਟਾਵਾਂ ਬੱਚਾ ਹੋਊਗਾ ਜਿਹੜਾ ਕਹੂਗਾ, ਬਾਪੂ ਉਹ ਤੂੰ ਵੀ ਵਧੀਆ ਜੈਕਟਾਂ ਪਾਇਆ ਕਰ ਯਾਰ, ਤੂੰ ਵੀ ਵਧੀਆ ਜੁੱਤੀ ਪਾ ਬਾਪੂ, ਤੂੰ ਵੀ ਸੋਹਣੀ ਪਰਸਨੈਲਿਟੀ ਵਾਲੇ ਕੱਪੜੇ ਪਾ। ਧੀਆਂ ਦਾ ਜੇ ਮਨ ਫੇਰ ਵੀ ਪਸੀਜ ਜਾਂਦਾ ਹੈ। ਤੇ ਸਾਡੇ ਸਮਾਜ ਨੇ ਤੇ ਪੁੱਤ ਮਿੱਠੜੇ ਮੇਵੇ ਤੇ ਰੱਬ, ਆੜਾ ਪੁੱਤ ਮਿੱਠਾ ਮੇਵਾ ਰੱਬ ਸਭ ਨੂੰ ਦੇਵੇ, ਗੁਰਬਾਣੀ ਦੀ ਲਾਈਨ ਨਹੀਂ ਹੈਗੀ। ਇਹ ਸਮਾਜ ਨੂੰ ਗੁੰਮਰਾਹ ਕਰਨ ਵਾਲੀ ਲਾਈਨ ਹੈ। ਇਹ ਜਿਨ੍ਹਾਂ ਦੇ ਘਰ ਤਾਂ ਪੁੱਤ ਹੋ ਜਾਂਦੇ, ਉਹ ਤੇ ਖੁਸ਼ ਹੋ ਜਾਂਦੇ ਆ। ਜਿਹੜੀ ਭੈਣ ਦੇ ਘਰ ਔਲਾਦ ਨਹੀਂ ਹੁੰਦੀ, ਉਹਨੂੰ ਪੁੱਛ ਕੇ ਵੇਖੋ ਰਾਤ ਨੂੰ ਕਿੱਦਾਂ ਵਿਚਾਰੀ ਸੌਂਦੀ ਹੈ, ਉਹਨੂੰ ਕਿੱਦਾਂ ਸਮਾਜ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਪੀੜਤ ਭੈਣਾਂ ਬਾਰੇ ਵੀ ਸੋਚੋ। ਇੱਕ ਬਾਪ ਦੀਆਂ ਦੋ ਧੀਆਂ, ਇੱਕ ਧੀ ਦੇ ਘਰ ਤਾਂ ਬੱਚੇ ਹੋ ਗਏ, ਇੱਕ ਧੀ ਦੇ ਘਰ ਧੀਆਂ ਹੀ ਹੋਈਆਂ। ਉਹਨੂੰ ਪੁੱਛ ਕੇ ਵੇਖੋ, ਜਦੋਂ ਉਹਦੇ ਲਾਗੇ ਲੋਕ ਆਂਦੇ ਆ।
ਤੇਰੇ ਘਰ ਨਹੀਂ ਪੁੱਤ ਹੋਇਆ? ਕਿਤੇ ਤਾਂ ਰੱਬ ਸੁਣੂਗਾ ਹੀ ਨਾ। ਮੈਂ ਆਸਟ੍ਰੇਲੀਆ ਦੀ ਗੱਲ ਦੱਸਣ ਲੱਗਾ, ਇਹ ਗੱਲ 2014-15 ਦੀ ਹੈ। ਉੱਥੇ ਇੱਕ ਵੀਰ ਆਇਆ, ਉਹਦੇ ਦੋ ਬੇਟੀਆਂ ਸੀ। ਇੰਨਾ ਮਾਣ ਉਹਨਾਂ ਪਰਿਵਾਰ ਨੂੰ ਆਪਣੀਆਂ ਬੇਟੀਆਂ ਤੇ। ਉਹ ਆਂਹਦੇ ਜੀ ਸਾਡੀਆਂ ਬੇਟੀਆਂ ਨਹੀਂ, ਸਾਡੇ ਬੇਟੇ ਹੀ ਆ, ਸਾਡੀਆਂ ਧੀਆਂ ਨਹੀਂ, ਸਾਡੇ ਪੁੱਤ ਹੀ ਆ। ਪਰ ਉਹਨਾਂ ਬੱਚੀਆਂ ਦੇ ਅੱਖਾਂ 'ਚ ਅੱਥਰੂ ਸਨ ਜਦੋਂ ਉਹਨਾਂ ਦੀ ਮੈਂ ਗੱਲਾਂ ਸੁਣੀਆਂ। ਉਹ ਕਹਿੰਦੀਆਂ, ਵੀਰ ਜੀ, ਸਾਡੇ ਮੰਮੀ ਡੈਡੀ ਨੂੰ ਇੱਕ ਵਾਰ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਅਸੀਂ ਧੀਆਂ, ਉਹ ਸਾਨੂੰ ਪੁੱਤ ਸਮਝ ਕੇ ਪਾਲਦੇ ਆ, ਵੱਡੇ ਕਰਦੇ ਆ। ਪਰ ਇੱਕ ਚੀਜ਼ ਦੀ ਸਮੱਸਿਆ, ਜਦੋਂ ਅਸੀਂ ਕਿਤੇ ਗੁਰਦੁਆਰੇ ਜਾਈਏ ਨਾ, ਸਾਨੂੰ ਕਈ ਵਾਰੀ ਪੁੱਛਣਗੇ ਸਾਡੇ ਮਾਂ-ਬਾਪ ਨੂੰ, ਤੁਹਾਡੇ ਬੱਚੇ ਕਿੰਨੇ ਆ? ਤੇ ਸਾਡੇ ਮੰਮੀ ਜੀ ਜਾਂ ਸਾਡੇ ਡੈਡੀ ਜੀ ਕਹਿਣਗੇ, ਸਾਡੇ ਦੋ ਬੱਚੇ ਆ। ਅੱਛਾ, ਬੇਟਾ ਬੇਟੀ ਆ? ਤੇ ਮੇਰੀ ਮਾਂ ਕਹੂਗੀ, ਨਹੀਂ ਜੀ, ਦੋਨੋਂ ਬੇਟੀਆਂ ਹੀ ਆ। ਅੱਛਾ, ਪੁੱਤ ਹੈ ਨਹੀਂ ਆ? ਕਹਿੰਦੀ ਉਦਣ ਸਾਡੇ ਮਨ 'ਚ ਇਹ ਸਵਾਲ ਆਉਂਦਾ, ਇਹ ਮੰਮੀ ਪੁੱਤ ਕਿਉਂ ਪੁੱਛਦੀਆਂ ਨੇ ਬੀਬੀਆਂ? ਹੁਣ ਜਿਹੜੀਆਂ ਆਸਟ੍ਰੇਲੀਆ ਦੀਆਂ ਬੋਰਨ ਬੱਚੀਆਂ ਨੇ, ਉਹ ਠੀਕ ਹੈ, ਜਿਹੜੇ ਅਗਲੀ ਪੀੜ੍ਹੀ ਆ ਨਾ, ਉਹਨਾਂ ਪੁੱਛਣਾ ਜ਼ਰੂਰ ਆਪਾਂ ਨੂੰ ਕਿ ਕਿਸੇ ਦੇ ਘਰ ਪੁੱਤ ਹੋਵੇ, ਉੱਥੇ ਨਹੀਂ ਪੁੱਛਿਆ ਜਾਂਦਾ ਧੀ ਨਹੀਂ ਹੈਗੀ, ਪਰ ਧੀਆਂ ਵਾਲੇ ਘਰ ਇਹ ਜ਼ਰੂਰ ਪੁੱਛਿਆ ਜਾਂਦਾ, ਪੁੱਤ ਨਹੀਂ ਹੈਗਾ। ਮੇਰੀਓ ਭੈਣੋ, ਤੇ ਜਦੋਂ ਘਰ 'ਚ ਧੀ ਜੰਮਦੀ ਹੈ, ਸਭ ਤੋਂ ਪਹਿਲਾਂ ਮੂੰਹ ਕਿਹਦਾ ਸੁੱਜਦਾ ਜੀ ਭਲਾ? ਭੈਣੋ, ਬੋਲ ਪੋ, ਸੱਚ ਤੇ ਸੱਚ ਹੀ ਰਹਿਣਾ ਹੈ। ਇੱਕ ਦੂਜੇ ਦੇ ਮੂੰਹ ਵੱਲ ਵੇਂਹਦੀਆਂ ਵੀ ਬੋਲਾਂ ਕਿ ਨਾ ਹੀ ਬੋਲਾਂ। ਬੋਲ ਪੋ, ਕਿਹਦਾ ਸੁੱਜਦਾ ਜੀ? ਮਾੜਾ ਮਾੜਾ ਮੂੰਹ ਜਿਹਾ ਲਾਉਂਦੀਆਂ, ਸੱਸ ਦਾ। ਇਹਦਾ ਮਾੜਾ ਮਾੜਾ ਮੂੰਹ ਜਿਹਾ ਲਾਉਂਦੀਆਂ ਵਾ। ਖੁੱਲ੍ਹ ਕੇ ਕਹੋ ਹਾਂ, ਸੱਸ ਦਾ ਪਤਾ ਵੀ ਹੈਗਾ ਵਾ। ਜਿਨ੍ਹਾਂ ਦਾ ਨਹੀਂ ਸੁੱਜਦਾ, ਮੈਂ ਉਹਨਾਂ ਮਾਵਾਂ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਦਾ। ਜਿਹੜੀਆਂ ਮਾਵਾਂ ਦਾ ਆਪਣੇ ਨੂੰਹ ਦੇ ਘਰ ਧੀ ਪੈਦਾ ਹੋਣ ਤੇ ਖੁਸ਼ੀ ਹੁੰਦੀ ਹੈ ਨਾ ਅੰਦਰੋਂ, ਮੈਂ ਇੱਥੋਂ ਬੈਠੇ ਨਾ ਉਹਨਾਂ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਦਾ। ਉਸ ਮਾਂ ਦੇ ਚਰਨਾਂ ਤੇ ਮੈਂ ਸਿਰ ਰੱਖ ਕੇ ਦਾ ਮੱਥਾ ਟੇਕਦਾ ਵੀ ਮਾਂ ਤੂੰ ਧੰਨ ਵਾ, ਤੇਰੇ ਅੰਦਰ ਇਹ ਆਏ। ਪਰ ਦੱਸਿਓ ਸੱਚ, ਕਹਿੰਦੀ ਆ ਨਾ ਘਰ 'ਚ, ਕਿਤੇ ਤੇ ਰੱਬ ਸੁਣੂਗਾ ਹੀ ਭੈਣੇ। ਬੋਲੋ ਜੀ, ਹੁਣ ਧਿਆਨ ਨਾਲ ਸੁਣੋ, ਮੇਰੀ ਗੱਲ ਕਹਿਣ ਲੱਗਾ ਅਗਲੀ। ਜਦੋਂ ਧੀ ਨੇ ਉਹ ਪਲ ਕੇ ਵੱਡੀ ਹੋਣਾ ਨਾ, ਉਹਨੂੰ ਵੱਡੇ ਹੁੰਦਿਆਂ ਕਿਸੇ ਨੇ ਦੱਸ ਦੇਣਾ ਪੱਕਾ ਕਿ ਜਦੋਂ ਤੂੰ ਪੈਦਾ ਹੋਈ ਸੀ ਨਾ, ਸਭ ਤੋਂ ਪਹਿਲਾਂ ਅਪਸੈਟ ਪਤਾ ਤੇਰੇ ਘਰ 'ਚ ਕੌਣ ਹੋਇਆ ਸੀ? ਤੇਰੀ ਦਾਦੀ ਮਾਂ। ਪੋਤਰੀ ਦਾ ਪਿਆਰ ਬਣੂਗਾ ਜੀ ਦਾਦੀ ਨਾਲ? ਉਹਨੇ ਕਹਿਣਾ, ਮੇਰੇ ਜੰਮਣ ਤੇ ਤੂੰ ਖੁਸ਼ ਹੀ ਨਹੀਂ ਹੋਈ। ਇਸ ਕਰਕੇ ਆਓ, ਇਸ ਕਲੰਕ ਨੂੰ ਆਪਣੇ ਮੱਥੇ ਤੋਂ ਲਾਹ ਦਿਓ ਤੇ ਖੁਸ਼ੀ ਮਨਾਓ ਕਿ ਸਾਡੇ ਵਾਸਤੇ ਧੀਆਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ।
ਉਹ ਵੱਡੀਆਂ ਹੋ ਕੇ ਤੁਹਾਡੇ ਬੈੱਡ ਤੇ ਬਹਿਣ, ਤੁਹਾਡੇ ਮੰਜੇ ਤੇ ਬਹਿਣ, ਤੁਹਾਡੇ ਪੈਰਾਂ ਦੀ ਮਾਲਿਸ਼ ਕਰਨ, ਤੁਹਾਡੇ ਮੋਢਿਆਂ ਤੇ ਚੜ੍ਹਨ ਤੇ ਉਹਨਾਂ ਨੂੰ ਚਾਅ ਚੜ੍ਹੇ, ਜਦੋਂ ਮੈਂ ਪੈਦਾ ਹੋਈ ਸੀ, ਘਰ ਵਿੱਚ ਸਭ ਤੋਂ ਵੱਧ ਮੇਰੀ ਦਾਦੀ ਨੂੰ ਚਾਅ ਚੜ੍ਹਿਆ ਸੀ। ਲਾਹ ਦਿਓ ਕਲੰਕ। ਕੋਈ ਕਵੀਸ਼ਰਾਂ ਨੂੰ ਕਹੀ ਜਾਂਦਾ, ਕੋਈ ਢਾਡੀਆਂ ਨੂੰ ਕਹੀ ਜਾਂਦਾ, ਕੋਈ ਗ੍ਰੰਥੀਆਂ ਨੂੰ ਕਹੀ ਜਾਂਦਾ, ਕੋਈ ਬਾਬਿਆਂ ਨੂੰ ਕਹੀ ਜਾਂਦਾ ਕਿ ਪੁੱਤ ਦੀ ਅਰਦਾਸ ਕਰ ਦਿਓ ਜੀ, ਪੁੱਤ ਦੀ ਅਰਦਾਸ ਕਰ ਦਿਓ। ਕਿਉਂ ਪੁੱਤ ਦੀ ਅਰਦਾਸ ਕਰੋ ਜੀ? ਧੀਆਂ ਦੀ ਅਰਦਾਸ ਕਿਉਂ ਨਹੀਂ ਹੁੰਦੀ ਬਈ? 80% ਬਿਰਧ ਆਸ਼ਰਮਾਂ ਦੇ ਵਿੱਚ ਪੁੱਤਰ ਪੀੜਤ ਮਾਪੇ ਬੈਠੇ ਨੇ। ਬੋਲੋ ਜੀ, ਕੌਣ ਬੈਠੇ ਨੇ? ਪੁੱਤਰ ਪੀੜਤ ਮਾਪੇ, ਜਿਹੜੇ ਪੁੱਤਰਾਂ ਤੋਂ ਪੀੜਤ ਨੇ, ਬੈਠੇ ਨੇ। ਤੋ ਆਓ ਆਪਣੇ ਇਹਨਾਂ ਸਮਾਗਮਾਂ 'ਚੋਂ ਇੱਕ ਕਮਿਟਮੈਂਟ ਕਰਕੇ ਜਾਓ। ਅਗਲੀ ਪੀੜ੍ਹੀ ਨੂੰ ਬੇਨਤੀ ਹੈ, ਤੁਹਾਡੇ ਜਦੋਂ ਵਿਆਹ ਹੋਣੇ ਨੇ, ਤੁਹਾਡੇ ਘਰ ਔਲਾਦ ਹੋਵੇ, ਵਾਹ ਭਲਾ, ਜੇ ਕੋਈ ਮਾੜੀ ਮੋਟੀ ਪ੍ਰੋਬਲਮ ਆਵੇ, ਕਦੀ ਡੋਲਣਾ ਨਹੀਂ, ਕਦੀ ਆਪਣੇ ਜੀਵਨ ਸਾਥੀ ਨੂੰ ਮਿਹਣਾ ਨਹੀਂ ਮਾਰਨਾ ਨਾ, ਕਦੀ ਉਹਦੇ ਸਾਹਮਣੇ ਇਹ ਨਹੀਂ ਕਹਿਣਾ ਇੰਨੀ ਜਾਇਦਾਦ ਦਾ ਕੀ ਕਰਨਾ ਹੈ। ਇੱਥੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਪੁੱਤਰਾਂ ਵਾਲੇ ਵੀ ਜਾਇਦਾਦਾਂ ਇੱਥੇ ਹੀ ਰਹਿ ਗਈਆਂ। 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਘਰ। ਮੈਨੂੰ ਦੱਸਿਓ ਜੀ, ਰਾਵਣ ਦੇ ਕਿੰਨੇ ਲੱਖ? 1 ਲੱਖ ਪੁੱਤਰ ਸੀ, ਮੰਨਿਆ ਗਿਆ, ਹੈਗੇ ਨਹੀਂ ਹੈਗੇ ਮੈਨੂੰ ਨਹੀਂ ਪਤਾ। ਇਹ ਗੁਰਮਤਿ ਨੇ ਆਖਿਆ, ਇਹਦੇ ਨਾਲ ਮਤਲਬ ਨਹੀਂ ਹੈਗੇ ਕਿ ਨਹੀਂ ਹੈਗੇ, ਮੰਨੇ ਗਏ ਆ ਵੀ 1 ਲੱਖ ਪੁੱਤਰ ਸੀ ਤੇ 1.25 ਲੱਖ ਪੋਤਰਾ ਸੀ। ਪਰ ਕਮਾਲ ਦੀ ਗੱਲ ਵੇਖੋ, ਗੁਰਮਤਿ ਨੇ ਆਖਿਆ ਏਡੇ ਵੱਡੇ ਅਮਲੇ ਫੈਲੇ ਵਾਲੇ ਦੇ ਘਰ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ। ਆਪਣੀ ਗੰਢ ਤੁਹਾਡੀ ਪੈਣੀ ਹੈ ਚੰਗੇ ਕੰਮਾਂ ਨਾਲ। ਜੇ ਸਾਡੇ ਕੰਮ ਨੇਕ ਹੋਣਗੇ, ਸਾਡੇ ਮਰਨ ਤੋਂ ਬਾਅਦ ਵੀ ਲੋਕ ਕਹਿਣਗੇ ਕੋਈ ਦੁਨੀਆ ਤੇ ਚੰਗਾ ਇਨਸਾਨ ਆਇਆ ਸੀ। ਮੋਇਆਂ ਗੰਢ ਨੇਕੀ ਸੱਤ ਹੋਏ। ਮਰਨ ਤੋਂ ਬਾਅਦ ਸਾਡੀ ਗੰਢ ਪਏਗੀ ਜੇ ਸਾਡੇ ਆਪਣੇ ਪੱਲੇ ਨੇਕੀ ਆ। ਧੀਆਂ ਤੇ ਇੰਨਾ ਪਿਆਰ ਕਰਦੀਆਂ ਬੱਚਿਆਂ ਨੂੰ, ਪੁੱਛਿਓ ਕੁਝ ਨਾ। ਕਈ ਵਾਰੀ ਜਦੋਂ ਧੀ ਜੰਮਦੀ, ਉਦੋਂ ਮਾਂ ਬਾਪ ਨੂੰ ਖੁਸ਼ੀ ਨਹੀਂ ਹੁੰਦੀ, ਬਾਅਦ 'ਚ ਧੀਆਂ ਪੁੱਤਰਾਂ ਨਾਲੋਂ ਵੀ ਵੱਧ ਮਨ ਮੋਹ ਲੈਂਦੀਆਂ ਨੇ, ਆਪਣੇ ਮਾਪਿਆਂ ਦਾ ਮਨ ਮੋਹ ਲੈਂਦੀਆਂ ਨੇ। ਉਹ ਜਦੋਂ ਪਿਓ ਦੇ ਲਾਗੇ ਬਹਿੰਦੀਆਂ ਨੇ, ਮਾਂ ਦੇ ਲਾਗੇ ਬਹਿੰਦੀਆਂ ਨੇ। ਅੱਛਾ, ਧੀਆਂ ਕਈ ਵਾਰੀ ਮਜਬੂਰੀ ਵੀ ਵੇਖ ਲੈਂਦੀਆਂ ਨੇ ਵੀ ਬਾਪ ਦੇ ਪਰਸ 'ਚ ਪੈਸੇ ਹੈ ਨਹੀਂ, ਮਾਂ ਦੇ ਕੋਲ ਪੈਸੇ ਹੈ ਨਹੀਂ, ਕੋਈ ਗੱਲ ਨਹੀਂ। ਤੇ ਸਾਰੇ ਮੈਂ ਬੱਚਿਆਂ ਦੀ ਗੱਲ ਵੀ ਨਹੀਂ ਕਰਦਾ, ਪਰ ਕਈ ਵਾਰੀ ਪੁੱਤਰ ਐਦਾਂ ਗਲ 'ਚ ਅੰਗੂਠਾ ਦੇ ਕੇ ਲੈਂਦਾ, ਕਹਿੰਦਾ ਵੀ ਮੈਨੂੰ ਤੇਰਾ ਪਤਾ ਨਹੀਂ ਬਾਪੂ, ਪਰ ਮੈਨੂੰ ਬੁਲਟ ਚਾਹੀਦੇ, ਤੂੰ ਭਾਵੇਂ ਕਰਜ਼ਾ ਥੋੜ੍ਹਾ ਜਿਹਾ ਹੋਰ ਚੁੱਕ ਲਾ।
ਇਸ ਕਰਕੇ ਮੈਂ ਪਹਿਲਾਂ ਬੇਨਤੀ ਕਰਦਾ, ਉਹ ਚਾਹੀਦੀ ਆ ਔਲਾਦ ਸਾਨੂੰ, ਸਾਡੇ ਬੱਚੇ ਹੋਣ, ਪਰ ਮੈਂ ਮੰਨ ਲਓ ਨਾ ਹੋਵੇ ਤੇ ਆਪਣੇ ਆਪ ਨੂੰ ਇਹ ਨਹੀਂ ਕਦੀ ਕਹਿਣਾ ਸਾਡੀ ਕਿਸਮਤ ਮਾੜੀ ਆ, ਸਾਡੇ ਭਾਗਾਂ 'ਚ ਰੱਬ ਨੇ ਲਿਖਿਆ ਹੀ ਨਹੀਂ। ਇਹ ਕਿਸਮਤ, ਭਾਗ, ਇਹ ਸ਼ਬਦ ਸਾਡੇ 'ਚ ਪਾਏ ਗਏ ਨੇ। ਲੋਕ ਭੱਜੇ ਜਾਂਦੇ ਨੇ, ਕੋਈ ਦੁੱਧ ਲੈਣ ਜਾਂਦਾ, ਕੋਈ ਪੁੱਤ ਲੈਣ ਜਾਂਦਾ, ਕੋਈ ਇੱਦਾਂ ਜਾਂਦਾ। ਅਸੀਂ ਡੇਰਾ ਬਾਬਾ ਨਾਨਕ ਰਮਦਾਸ ਦੀ ਗੱਲ ਦੱਸ ਰਿਹਾ ਮੈਂ, ਅੱਜ ਤੋਂ ਕਈ ਸਾਲ ਪਹਿਲਾਂ ਅਸੀਂ ਉੱਥੇ ਕੈਂਪ ਲਾਉਣ ਗਏ ਤੇ ਉੱਥੇ ਨਾ ਕੰਧ ਉੱਤੇ ਲਿਖਿਆ ਇੱਦਾਂ, ਪੁੱਤਰਾਂ ਦੀ ਪ੍ਰਾਪਤੀ ਲਈ ਵਿਸ਼ੇਸ਼ ਪ੍ਰਸ਼ਾਦ ਲਓ। ਅਸੀਂ ਜਦੋਂ ਨਮਸਕਾਰ ਕੀਤੀ ਘੁੰਮ ਕੇ ਇਹਦਾ ਉੱਥੋਂ ਦੇਗ ਲਈ, ਤੇ ਜਿਹੜਾ ਉੱਥੇ ਬੈਠਾ ਸੀ ਪ੍ਰਸ਼ਾਦ ਦੇਣ ਵਾਲਾ, ਮੈਂ ਉਹਨੂੰ ਇਸ਼ਾਰੇ ਨਾਲ ਆਖਿਆ, ਮੈਂ ਕਿਹਾ ਜੀ ਉਹ ਕੀ ਲਿਖਿਆ? ਉਹ ਮੈਨੂੰ ਪੜ੍ਹ ਕੇ ਸੁਣਾਉਣ ਲੱਗ ਪਿਆ ਵੀ ਪੁੱਤਰਾਂ ਦੀ ਪ੍ਰਾਪਤੀ ਲਈ ਵਿਸ਼ੇਸ਼ ਪ੍ਰਸ਼ਾਦ ਇੱਥੋਂ ਲਓ। ਉਹ ਮੈਨੂੰ ਪੜ੍ਹ ਕੇ, ਮੈਂ ਕਿਹਾ ਪੜ੍ਹ ਤੇ ਮੈਂ ਵੀ ਲਿਆ ਵਾ, ਉਹ ਪ੍ਰਸ਼ਾਦ ਕਿਹੜਾ ਮਿਲਦਾ ਇੱਥੋਂ ਪੁੱਤਰ ਦੀ ਪ੍ਰਾਪਤੀ ਲਈ? ਕਹਿੰਦਾ ਲੌਂਗ ਮਿਲਦੇ ਆ ਜੀ। ਮੈਂ ਕਿਹਾ ਕਿੱਥੋਂ ਮਿਲਦੇ ਆ? ਉਹ ਨਾਲ ਹੀ ਕੰਧ ਦੇ ਨਾਲ ਹੀ ਦੂਜੇ ਬੰਨੇ ਬਾਬਾ ਜੀ ਬੈਠੇ ਸੀ, ਕਹਿੰਦੇ ਬਾਬਾ ਜੀ ਲੌਂਗ ਦਿੰਦੇ। ਮੈਂ ਕਿਹਾ ਜੇ ਮੰਨ ਲਓ ਕਿਸੇ ਦੇ ਘਰ ਪੁੱਤ ਹੋਵੇ, ਉਹਨੂੰ ਧੀ ਚਾਹੀਦੀ ਹੋਵੇ, ਉਹਦੇ ਵਾਸਤੇ ਕੀ ਦਿੰਦੇ ਤੁਸੀਂ? ਕਹਿੰਦੇ ਉਹ ਤੇ ਪ੍ਰਸ਼ਾਦ ਇੱਥੋਂ ਮਿਲਦਾ ਨਹੀਂ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ, ਭੀੜਾਂ ਦੀਆਂ ਭੀੜਾਂ ਤੁਰੀਆਂ ਜਾਂਦੀਆਂ, ਭੀੜਾਂ ਦੀਆਂ ਭੀੜਾਂ ਤੁਰੀਆਂ ਜਾਂਦੀਆਂ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਤੁਹਾਨੂੰ ਪਤਾ ਤਵਾਰੀਖ ਦੇ ਪੰਨੇ ਤੇ ਇੱਕ ਐਸੀ ਧੀ ਦਾ ਜ਼ਿਕਰ ਆਉਂਦਾ ਹੈ।